ਹਾਂ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਦਾ ਪਿੰਡ ਦਾਨ ਸਿੰਘ ਵਾਲੇ ਦੀ ਫਿਰਨੀ, ਜੋ ਕਿ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਬਹੁਤ ਵੀ ਅਸੀਂ ਇਸ ਗੱਲੋਂ ਦੁਖੀ ਸੀ ਵੀ ਫਿਰਨੀ ਬਹੁਤ ਹਾਲੇ ਤੱਕ ਬਣੀ ਨਹੀਂ ਸੀ। ਇਸ ਫਿਰਨੀ ਤੇ ਸਾਡੀ ਕੋਆਪਰੇਟਿਵ ਸੁਸਾਇਟੀ ਵੀ ਆ, ਬਾਕੀ ਸਾਰੇ ਘਰ ਆ ਗਏ, ਬਹੁਤ ਦੁਖੀ ਸੀ। ਹੁਣ ਸਾਰੀ ਪੰਚਾਇਤ ਵੱਲੋਂ ਜਿੰਨੇ ਵੀ ਮੈਂਬਰ ਬਣੇ ਆ, ਸਾਰਿਆਂ ਦੇ ਸਹਿਯੋਗ ਨਾਲ, ਸਾਡੇ ਸਰਪੰਚ ਸਰਦਾਰ ਬੰਤਾ ਸਿੰਘ ਦੇ ਸਹਿਯੋਗ ਨਾਲ ਸਾਡੀ ਇਹ ਫਿਰਨੀ ਬਣਨ ਜਾ ਰਹੀ ਹੈ ਤੇ ਅੱਜ ਸਾਡਾ ਪਹਿਲਾ ਦਿਨ ਆ, ਭਰਤ ਦਾ ਕੰਮ ਅਸੀਂ ਸ਼ੁਰੂ ਕੀਤਾ। ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਆਪਣੀ ਫਿਰਨੀ, ਹਾਂਜੀ ਹਾਂ, ਜਿਹੜਾ ਆਪਣਾ ਫਿਰਨੀ ਦਾ ਕੰਮ ਬਹੁਤ ਚਿਰ ਤੋਂ ਲਮਕਿਆ ਆ ਰਿਹਾ ਸੀ, ਤੁਸੀਂ ਇਸ ਨੂੰ ਨੇਪਰੇ ਚਾੜ੍ਹਿਆ, ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਧੰਨਵਾਦ। ਦੇਖੋ, ਮੈਂ ਇਕੱਲੇ ਨੇ ਨੇਪਰੇ ਨਹੀਂ ਚੜ੍ਹਿਆ, ਇਹ ਤਾਂ ਸਾਰੇ ਪਿੰਡ ਦਾ ਸਹਿਯੋਗ ਹੈ, ਸਾਡੀ ਪੰਚਾਇਤ ਦਾ ਸਹਿਯੋਗ ਹੈ, ਸਾਰੀ ਪੰਚਾਇਤ ਦੀ ਟੀਮ ਹੈ ਜਿਹੜੀ ਪੜ੍ਹੇ ਲਿਖੇ ਬਣੇ ਹੈ ਤੇ ਕੋਈ ਐਸੀ ਗੱਲ ਨਹੀਂ। ਮੈਂ ਸਾਰਿਆਂ ਦੇ ਇਹ ਪਹਿ- ਪਹਿਲਾਂ ਤੋਂ ਲੈ ਕੇ ਹੀ ਮਤਲਬ ਫਿਰਨੀ ਦੀ ਡਿਮਾਂਡ ਸੀਗੀ, ਜਦੋਂ ਤੋਂ ਲੈ ਕੇ ਦੇਸ਼ ਆਜ਼ਾਦ ਹੋਇਆ ਹੈ, ਤਕਰੀਬਨ ਸਾਰੇ ਪਿੰਡਾਂ ਦੀਆਂ ਫਿਰਨੀਆਂ ਬਣ ਗਈਆਂ। ਪਰ ਇਹ ਦੋ ਪਾਸੇ ਸਾਡੇ ਸੜਕ ਚੱਲਦੀ ਸੀ ਪਿੰਡ ਦੇ, ਪਰ ਦੋ ਪਾਸੇ ਪ- ਕੱਚਾ ਪਿਆ ਸੀਗਾ। ਇਹਨਾਂ ਲੋਕਾਂ ਨੂੰ ਜਿਹੜੇ ਇਹਦੇ ਉੱਤੇ ਅੱਧਾ ਪਿੰਡ ਲੱਗਦਾ ਹੈ, ਉਹਨਾਂ ਨੂੰ ਮਤਲਬ ਜਦੋਂ ਮੀਂਹ ਪੈ ਜਾਂਦਾ, ਕਿਸੇ ਦੀ ਕੋਈ ਕਾਰ ਨਹੀਂ ਨਿਕਲਦੀ ਸੀ, ਕਿਸੇ ਦਾ ਕੋਈ ਟਰੈਕਟਰ ਨਹੀਂ ਨਿਕਲਦਾ ਸੀਗਾ, ਜਾਂ ਘਰੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ ਸੀ। ਇਸ ਕਰਕੇ ਅਸੀਂ ਸਰਕਾਰੀ ਦਰਬਾਰੇ ਜਾ ਕੇ ਅਸੀਂ ਆਪਦੀ ਫਿਰਨੀ ਮਤਲਬ ਇਸ ਕਿਹਾ ਵੀ ਤੁਸੀਂ ਸਾਡੀ ਫਿਰਨੀ ਪਾਸ ਕਰੋ, ਅਸੀਂ ਫਿਰਨੀ ਪਾਸ ਕਰਾਈ। ਹੁਣ ਉਹਦਾ ਟੈਂਡਰ ਹੋ ਗਿਆ, ਸਾਰੇ ਹੋ ਗਏ। ਜਿਹੜੇ ਸਾਡੇ ਨੌਜਵਾਨ ਸਭਾ ਹੈ ਜਾਂ ਸਾਡੇ ਅੱਜ ਮੇਰੇ ਨਾਲ ਖੜੇ ਆ ਸਾਰੇ ਦੋਸਤ ਮੇਰੇ, ਸਾਡੀ ਪੰਚਾਇਤ, ਸਾਡੇ ਨੌਜਵਾਨ ਸਭਾ, ਕਲੱਬ, ਜਿਹੜੇ ਮੁੰਡੇ ਭਰਤ ਪਾ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਹ ਵੇਖੋ, ਅਸੀਂ ਉਹਨਾਂ 'ਚ ਭਰਤ ਤੇ ਲੱਗੇ ਆ, ਸਾਰੀ ਭਰਤ ਪਾ ਕੇ ਇਹਨੂੰ ਸਿਰੇ ਲਾਵਾਂਗੇ। ਸਿਰੇ ਲਾ ਕੇ ਜਿਹੜਾ ਕੋਈ ਹੋਰ ਕੰਮ ਹੈ, ਕੱਲਾ ਸਰਪੰਚ ਕੁਝ ਵੀ ਨਹੀਂ ਕਰ ਸਕਦਾ। ਜੇ ਕੋਈ ਬੰਦਾ ਆਖੇ ਵੀ ਸਰਪੰਚ ਕੱਲਾ ਕੁਝ ਕਰੂਗਾ, ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਗੱਲਾਂ ਹੁੰਦੀਆਂ। ਪਰ ਮੈਂ ਇੱਕ ਜ਼ਰੂਰ ਗੱਲ ਕਰਨਾ ਚਾਹੁੰਦਾ ਕਿ ਜਦੋਂ ਕੋਈ ਬੰਦਾ ਸਰਪੰਚ ਬਣ ਜੇ, ਉਹਦੇ ਸਾਰੇ ਉਹ ਜਿਹੜਾ ਬੰਦਾ ਜਿੱਤ ਗਿਆ, ਉਹਦੇ ਵਾਸਤੇ ਕੋਈ ਮਤਲਬ ਕੋਈ ਪਾਰਟੀ ਨਹੀਂ, ਕੋਈ ਹੋਰ ਨਹੀਂ, ਕੋਈ ਵਿਤਕਰਾ ਨਹੀਂ। ਮੇਰੇ ਕੋਲੇ ਜੋ ਮਰਜ਼ੀ ਆਵੇ, ਜਿਵੇਂ ਮਰਜ਼ੀ ਆਵੇ। ਹੁਣ ਵੀ ਮੈਂ ਹੋਕਾ ਦਵਾਇਆ ਸੀ, ਜਿਹੜੇ ਬੰਦੇ ਨੂੰ ਕੰਮ ਹੈ, ਜਿਹੜੇ ਬੰਦੇ ਨੇ ਕੰਮ ਕਰਾਉਣਾ ਹੈ, ਜੋ ਮਰਜ਼ੀ ਕਰਾ ਲੇ, ਮੈਂ ਆਪ ਉਹਨੂੰ ਆਪਦੀ ਦਿਲਚਸਪੀ ਨਾਲ ਕੰਮ ਕਰ ਰਿਹਾ। ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਫਿਰਨੀ ਬਣਨ ਜਾ ਰਹੀ ਹੈ, ਹੋਰ ਕੰਮ ਬਥੇਰੇ ਬਣ ਰਿਹਾ ਜਾ ਰਿਹਾ ਹੈ। ਸਾਡੇ ਪਿੰਡ ਵਿੱਚ ਹਸਪਤਾਲ ਬਣ ਰਿਹਾ ਹੈ, ਹੋਰ ਕੰਮ ਹੋ ਰਹੇ ਹੈ, ਨਗਰ ਸਭ ਮੇਰਾ ਸਾਥ ਦੇ ਰਹੀ ਹੈ। ਸਾਰੇ ਨਗਰ ਜੇ ਇਸ ਤਰ੍ਹਾਂ ਹੀ ਸਾਥ ਦਿੰਦੇ ਰਹੇ ਤਾਂ ਅਸੀਂ ਪੰਜ ਸਾਲਾਂ ਦੇ ਵਿੱਚ ਅਸੀਂ ਮਤਲਬ ਆਪਣੇ ਪਿੰਡ ਦਾ ਨਕਸ਼ਾ ਜਿਹੜਾ ਬਦਲ ਦਿਆਂਗੇ। ਜਿੰਨਾ ਵੀ ਸਾਡਾ ਪਿੱਛੇ ਪਿੰਡ ਰਹਿ ਗਿਆ ਸੀਗਾ, ਉਹਨਾਂ ਅਸੀਂ ਉਸ ਨੂੰ ਮੂਹਰੇ ਲਿਆਵਾਂਗੇ।
ਅਸੀਂ ਤੁਹਾਡੇ ਤੋਂ ਇਹੀ ਆਸ ਕਰਦੇ ਹਾਂ, ਇਸ ਆਸ ਕਰਕੇ ਅਸੀਂ ਤੁਹਾਨੂੰ ਮੂਹਰੇ ਕੀਤਾ। ਸੋ ਅਸੀਂ ਬਾਈ ਨੂੰ ਮੈਂ ਕਹੂੰਗਾ ਵੀ ਇੱਕ ਵਾਰੀ ਫਿਰਨੀ ਦੀ ਝਲਕ ਭਰਤ ਪਾਉਂਦਿਆਂ ਦੀ ਸਾਰੀ ਦਿਖਾ ਦੇ, ਇੱਧਰੋਂ ਵੀ ਦਿਖਾ ਦੇ,
ਹਾਂ, ਇੱਕ ਵਾਰੀ ਫੇਰ ਬੋਲਣਾ ਇੱਕ ਵਾਰੀ।
ਉੱਧਰ।
ਇਸੇ ਤਰ੍ਹਾਂ ਹੀ ਜਿਵੇਂ ਸਾਡੇ ਪਿੰਡ ਸੀ ਆ, ਪਿੰਡ ਦੇ ਵਿੱਚ ਮਤਲਬ ਮੁਕਤਸਰ ਨੂੰ ਜਾਂਦੀ ਸੀ ਸੜਕ ਅਬਲੂ, ਦਾਨ ਸਿੰਘ ਵਾਲੇ ਤੋਂ ਅਬਲੂ, ਚੌਦਾਂ ਪੰਦਰਾਂ ਪਿੰਡਾਂ ਨੂੰ ਟੁੱਟੇ ਕੇ ਮੁਕਤਸਰ ਨੂੰ ਵੀ ਟੁੱਟੇ ਬੈਠੇ ਸੀਗੇ। ਉਹ ਵੀ ਅਸੀਂ ਮਿਹਨਤ ਦੇ ਸਦਕਾ, ਲੋਕਾਂ ਦੀ ਮਿਹਨਤ ਕਰਕੇ, ਪੰਚਾਇਤ ਦੀ ਮਿਹਨਤ ਕਰਕੇ ਅਸੀਂ ਉਹ ਪੁਲ ਵੀ ਪਾਸ ਕਰਾ ਲਿਆ, ਉਹਦੇ ਪੈਸੇ ਪਾਸ ਹੋ ਗਏ, ਸਾਢੇ ਤਿੰਨ ਕਰੋੜ ਰੁਪਇਆ ਪੈ ਗਿਆ। ਕੁਛ ਇੱਕ ਐਸੇ ਅਗਲੇ ਮਹੀਨੇ ਦੇ ਕੰਮ ਸ਼ੁਰੂ ਹੋ ਜਾਊਗਾ, ਪ੍ਰਮਾਤਮਾ ਸੱਚੇ ਪਾਤਸ਼ਾਹ ਉਹਨੂੰ ਵੀ ਸਿਰੇ ਚੜੂਗਾ। ਸਾਡਾ ਮਤਲਬ ਨਰੇਗਾ ਭਵਨ ਹੈ, ਉਹ ਉਹਦਾ ਕੰਮ ਇੱਕ ਅੱਧੇ ਦਿਨ ਚ ਸ਼ੁਰੂ ਹੋ ਜਾਊਗਾ। ਇਸ ਕਰਕੇ ਸਾਰੇ ਕੰਮ ਜਿੰਨੇ ਹੈ ਲੋਕਾਂ ਦੇ ਸਹਿਯੋਗ ਨਾਲ ਚੱਲਦੇ ਹੈ। ਇਸ ਕਰਕੇ ਸਾਰਿਆਂ ਦਾ ਧੰਨਵਾਦ, ਸਾਰੇ ਮਤਲਬ ਧੰਨਵਾਦ ਜਿਨ੍ਹਾਂ ਨੇ ਵੀ ਮਤਲਬ ਇਹ ਸਾਡੇ ਨੂੰ ਸਹਿਯੋਗ ਦੇ ਰਹੇ ਹੈ। ਪਰ ਫਿਰ ਮੈਂ ਫਿਰ ਬੇਨਤੀ ਕਰਦਾ ਸਾਰੇ ਨਗਰ ਨਿਵਾਸੀਆਂ ਨੂੰ, ਸਾਡੀ ਪੰਚਾਇਤ ਨੂੰ ਵੀ ਸਾਰੇ ਬੰਦੇ ਇਕੱਠੇ ਹੋ ਕੇ ਹੰਭਲਾ ਮਾਰੋ, ਇਕੱਲਾ ਸਰਪੰਚ ਨਹੀਂ ਕੁਝ ਕਰ ਸਕਦਾ। ਮੈਂ ਇਹੀ ਬੇਨਤੀ ਵਾਰੀ-ਵਾਰੀ ਕਰਦਾ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਸਾਰੀ ਪੰਚਾਇਤ ਨੂੰ ਚੜ੍ਹਦੀ ਕਲਾ ਰੱਖੇ, ਨਗਰ ਨਿਵਾਸੀਆਂ ਦਾ ਚੜ੍ਹਦੀ ਕਲਾ 'ਚ ਰਹਿਣ, ਸਾਡੇ ਪਿੰਡ ਦੀ ਤਰੱਕੀ ਹੋਵੇ, ਮੈਂ ਪ੍ਰਮਾਤਮਾ ਪੂਰੀ ਅਰਦਾਸ ਕਰਦਾ।
ਤੁਸੀਂ ਕਹਿਣਾ ਚਾਹੋਗੇ ਬਾਈ ਇਸ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਚਿਰ ਦਾ ਕੰਮ ਅੜਿਆ ਆਉਂਦਾ ਸੀਗਾ ਇਹ, ਤੇ ਵਧੀਆ ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ ਉਪਰਾਲਾ ਕਰਿਆ, ਇਹ ਸਿਰੇ ਚੜਾਇਆ। ਇਹ ਹੁਣ ਬਣਨ ਜਾ ਰਹੀ ਹੈ, ਭਰਤ ਪਾਈ ਜਾਂਦੇ ਅੱਜ। ਤੇ ਅੱਗੇ ਤੋਂ ਵੀ ਅਸੀਂ ਤਾਂ ਕਹਿੰਦੇ ਹਾਂ ਪੰਚਾਇਤ ਵਧੀਆ ਕੰਮ ਕਰੇ, ਜਿਵੇਂ ਪੁਲ ਦਾ ਹੋ ਗਿਆ, ਮੁਹੱਲਾ ਕਲੀਨਿਕ ਹੋ ਗਿਆ, ਇਹ ਵਧੀਆ ਕੰਮ ਕਰੇ ਜੀ। ਗਲੀਆਂ ਨਾਲੀਆਂ ਤਾਂ ਬੰਦ ਗਈਆਂ ਆਈਆਂ ਜੀ, ਪਹਿਲਾਂ ਤੋਂ ਹੀ ਬੰਦ ਗਈਆਂ ਤਾਂ ਬਣੀ ਜਾਣੀਆਂ, ਪਰ ਇਹੋ ਜਿਹੇ ਕੰਮ ਹੋਣ ਜਿਹੜੇ ਅੜੇ ਖੜੇ ਆ, ਇਹ ਸਿਰੇ ਲੱਗਣ ਸਾਰੇ ਪਿੰਡ ਦੇ।
ਤੁਸੀਂ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ, ਧੰਨਵਾਦ ਸਰਪੰਚ ਸਾਹਿਬ ਦੇ, ਦੇ ਧੰਨਵਾਦ ਸਾਰੀ ਪੰਚਾਇਤ ਦੇ, ਜਿਨ੍ਹਾਂ ਨੇ ਇਹ ਉਦਮ ਕਰਕੇ ਇਹ ਕੰਮ ਦਾ ਉਦਮ ਬਖਸ਼ਿਆ। ਉਹ ਸਾਰੇ ਜੋ ਨਗਰ ਨਿਵਾਸੀ ਹੈ, ਜਿੰਨੇ ਵੀ ਸਹਿਯੋਗ ਦੇ ਰਹੇ ਆ, ਉਹਨਾਂ ਦਾ ਧੰਨਵਾਦ ਹੈ। ਹੋਰ ਜੋ ਕੰਮ ਅਧੂਰੇ ਆ, ਸਾਰੇ ਮਿਲ ਕੇ ਕਰਨ ਦੀ ਕੋਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ।
ਸੁਖਜਿੰਦਰ। ਸੁਖਜਿੰਦਰ। ਅਸੀਂ ਸੁਖਜਿੰਦਰ ਸਿੰਘ ਮਲਕੀ, ਜੋ ਸਾਡੇ ਪਿੰਡ ਦੇ ਵਿੱਚ ਮਿਹਨਤਕਸ਼ ਲੋਕ ਹੈ, ਜਿਹੜਾ ਇਹ ਇੰਨਾ ਮਤਲਬ ਮਿਹਨਤ ਕਰ ਰਿਹਾ ਹੈ, ਇਹਨਾਂ ਨੇ ਆਪਦੇ ਪਰਿਵਾਰ ਦਾ ਮਤਲਬ ਇੰਨਾ ਉੱਚਾ ਸਟੈਂਡ ਕੀਤਾ ਹੈ ਵੀ ਜਿਹਨੂੰ ਮਤਲਬ ਸਾਰੇ ਬੰਦੇ ਜਾਣਦੇ ਹੈ। ਅਸੀਂ ਇਹਦਾ ਵੀ ਧੰਨਵਾਦ ਕਰਦੇ ਹਾਂ। ਇਹਨਾਂ ਨੇ ਮਤਲਬ ਸਾਡੇ ਕੋਲ ਕਿਹਾ ਵੀ ਅਸੀਂ ਵੀਡੀਓ ਬਣਾਉਣੀ ਹੈ, ਐਂ ਕਰਕੇ ਅਸੀਂ ਬਾਹਰ ਭੇਜਣੀ ਹੈ। ਮੈਂ ਕਿਹਾ ਵੀ ਮੈਂ ਆ ਗਿਆ ਦੋ ਮਿੰਟਾਂ ਦੇ ਵਿੱਚ। ਇਹਨਾਂ ਦਾ ਵੀ ਧੰਨਵਾਦ। ਸਾਰੇ ਜਿਹੜੇ ਮੇਰੇ ਨਾਲ ਪਤਵੰਤੇ ਸੱਜਣ ਖੜੇ ਆ, ਸਾਰਿਆਂ ਦਾ ਧੰਨਵਾਦ, ਪਿੰਡ ਦਾ ਧੰਨਵਾਦ। ਇਸ ਕਰਕੇ ਸਾਰੇ ਮੈਨੂੰ ਸਹਿਯੋਗ ਦਿਓ, ਆਪਾਂ ਪਿੰਡ ਨੂੰ ਅੱਗੇ ਲੈ ਕੇ ਚੱਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਰੀ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਇਹ ਬਹੁਤ ਟਾਈਮ ਤੋਂ ਅੜਿਆ ਹੋਇਆ ਜਿਹੜਾ ਕੰਮ ਆ ਰਿਹਾ ਸੀ ਤੇ ਉਸ ਨੂੰ ਨੇਪਰੇ ਚੜਾਉਣ ਦਾ ਉਪਰਾਲਾ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪੰਚਾਇਤ ਦਾ, ਸਮੂਹ ਟਰੈਕਟਰ ਵਾਲੇ ਵੀਰਾਂ ਦਾ, ਜਿਹੜੇ ਫਿਰਨੀ ਤੇ ਲੱਗਦੇ ਘਰ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਸਾਰੇ ਵੀਰ ਇਸ ਕੰਮ ਦੇ ਵਿੱਚ ਵੱਧ ਤੋਂ ਵੱਧ ਮੂਹਰੇ ਆਓ, ਤਾਂ ਜੋ ਇਸ ਜਿਹੜੀ ਇਹ ਫਿਰਨੀ ਹੈ, ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ, ਇਹ ਸਾਰੇ ਹਰ ਇੱਕ ਬੰਦੇ ਦੇ ਕੰਮ ਆਉਣੀ ਹੈ। ਹਰ ਇੱਕ ਨੇ ਇੱਧਰ ਆਉਣਾ ਜਾਣਾ ਹਰ ਇੱਕ ਲਈ ਹੈ ਤੇ ਬਹੁਤ ਵਧੀਆ ਉਪਰਾਲਾ ਸਰਪੰਚ ਸਾਹਿਬ ਦਾ।
ਆ ਜਾ, ਇੱਥੇ ਆ ਜਾ।
ਹਾਂਜੀ ਬੁੱਟਰ ਸਾਹਿਬ, ਤੁਹਾਨੂੰ ਕਿੰਨਾ ਚਾਅ ਫਿਰਨੀ ਬਣੀ
ਆ ਫੜ ਲਾ,
ਸਾਨੂੰ ਬਹੁਤ ਬਹੁਤ
ਦਾ?
ਆ ਆ ਫੜ ਲਾ।
ਚਾਅ ਜੀ, ਬਹੁਤ ਚਿਰ ਦੀ ਇਹ ਜਿਹੜੀ ਸਾਡੀ ਫਿਰਨੀ ਸੀਗੀ, ਬਹੁਤ ਚਿਰ ਦੀ ਸਾਡੀ ਮੰਗ ਸੀ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਜਿਹੜੇ ਨੇ ਹੁਣ ਬਾਹਰ ਮਾਰ ਕੇ ਸਿਰੇ ਲਾਤੀ।
ਚਲੋ ਅਸੀਂ ਫਿਰ ਉਹੀ ਗੱਲ ਆ ਗਈ, ਵਾਰ-ਵਾਰ ਸਰਪੰਚ ਸਾਹਿਬ ਦਾ ਜੀ ਧੰਨਵਾਦ ਕਰਦੇ ਹਾਂ, ਕਿਉਂਕਿ ਸਾ- ਅਸੀਂ ਇਹਨਾਂ ਮੂਹਰੇ ਇਹੀ ਇੱਕ ਰੱਖਿਆ ਸੀ ਵੀ ਸਾਡੇ ਘਰਾਂ ਨੂੰ ਬਹੁਤ ਔਖਾ ਜਾਣਾ ਆਉਣਾ ਮੀਂਹ ਪਏ ਤੋਂ। ਸੋ ਜਵਾਕਾਂ ਨੂੰ ਸਕੂਲ 'ਚ ਵੈਨਾਂ ਦਾ ਬਹੁਤ ਔਖਾ ਸੀ, ਉੱਥੇ ਪਾਣੀ ਖੜ ਜਾਂਦਾ ਸੀ, ਬੁਰਾ ਹਾਲ ਸੀ।
ਜਵਾਕਾਂ ਨੂੰ ਸਕੂਲ।
ਸਰਪੰਚ ਸਾਹਿਬ ਆਪ ਹੀ ਵੇਖ ਕੇ ਕਹਿੰਦੇ ਵੀ ਬਹੁਤ ਬੁਰਾ ਹਾਲ ਆ ਤੁਹਾਡਾ। ਆਪਦੀ ਆਪ ਹੀ ਇਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਫਿਰਨੀਦਾਰ ਕਰਕੇ। ਹਾਂ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਜੀ ਧੰਨਵਾਦ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਇੰਨੇ ਚਿਰ ਤੋਂ ਅੜਿਆ ਹੋਇਆ ਕੰਮ ਕਰਾਇਆ। ਸਾਰੀ ਪੰਚਾਇਤ ਦਾ ਧੰਨਵਾਦ, ਬਹੁਤ ਵਧੀਆ ਕੰਮ ਹੋ ਰਿਹਾ ਹੈ।
ਦੇ ਦੋ ਮੈਂ
ਹੋਰ ਕੋਈ ਕੁਝ ਬੋਲਣਾ ਚਾਹੁੰਦਾ?
ਮੈਂ ਦੇ ਦੋ, ਆ ਜਾ।
ਆ ਸਾਡੇ ਗੁਰਪ੍ਰੀਤ ਸਿੰਘ ਖੁਸ਼ਬਾਜ਼ ਜਟਾਣਾ ਸਾਹਿਬ ਖੜੇ ਆ, ਇਹਨਾਂ ਤੋਂ ਪੁੱਛਦੇ ਆ ਇਹ ਕੀ ਕਹਿਣਾ ਚਾਹੁੰਦੇ ਆ ਫਿਰ।
ਮੈਂ ਤਾਂ ਨਾ ਬਹੁਤ ਵਧੀਆ ਕੰਮ ਹੋਇਆ ਹੈ, ਸਰਪੰਚ ਸਾਹਿਬ ਦਾ ਧੰਨਵਾਦ ਬਹੁਤ ਬਹੁਤ। ਇਹਨੂੰ ਆਖਿਆ ਸੀ ਵੀ ਕਿੱਲੀਆਂ ਕੱਢਣੀਆਂ ਫਿਰਨ ਦੀਆਂ ਨੇ ਕੱਢਤੀਆਂ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਠੀਕ ਹੈ, ਠੀਕ ਹੈ, ਚਲੋ ਜੀ।
ਠੀਕ ਹੈ ਜੀ, ਮਿਹਰਬਾਨੀ।
ਵਾਹਿਗੁਰੂ ਹਾਂ।
ਪਹਿਲਾਂ ਛੋਟੇ ਪਹਿਲਾਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਵੀ
ਹਾਂ।
ਜੋ ਇਹ ਕੰਮ ਆ ਜੀ, ਇਕੱਲੇ ਨਗਰ ਦਾ ਕੰਮ ਨਹੀਂ। ਜੋ ਸਕੂਲੀ ਵੈਨਾਂ ਆਉਂਦੀਆਂ, ਗੰਗਾ ਤੋਂ ਆਉਂਦੀਆਂ, ਬਲਾੜੋਂ ਆਉਂਦੀਆਂ, ਮਹਿਮਾ ਸਰਜਾ ਸਵਾਈ ਤੋਂ ਆਉਂਦੀਆਂ ਜੀ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਸੀ। ਸਰਪੰਚ ਸਾਹਿਬ ਦੇ ਧੰਨਵਾਦ ਹੈ ਜਿਨ੍ਹਾਂ ਨੇ ਇਹ ਸਕੂਲੀ ਬੱਚਿਆਂ ਦਾ ਵੀ ਸੋਚ ਕੇ ਇਹ ਕੰਮ ਕਰਵਾਇਆ। ਸਰਪੰਚ ਸਾਹਿਬ ਦਾ ਵੀ ਧੰਨਵਾਦ, ਪੰਚਾਇਤ ਦਾ ਵੀ ਧੰਨਵਾਦ। ਸਤਿ ਸ੍ਰੀ ਅਕਾਲ।
ਹਾਂਜੀ, ਪਹਿਲਾਂ ਜਿਹੜੇ ਕੰਮ ਹੋਏ ਆ ਪਿੰਡ ਦੇ ਅਸੀਂ ਸੁਣਦੇ ਹੁੰਦੇ ਸੀ, ਸਾਨੂੰ ਸੁਰਤ ਤਾਂ ਹੈ ਨਹੀਂ ਜਦੋਂ ਸਰਪੰਚ ਸਾਹਿਬ ਪਹਿਲਾਂ ਬਣੇ ਸੀ, ਅਸੀਂ ਛੋਟੇ ਸੀ, ਪਰ ਸੁਣਦੇ ਹੁੰਦੇ ਜਿੰਨੇ ਵੀ ਵੱਡੇ ਕੰਮ ਆ, ਜਿਵੇਂ ਗ੍ਰਿਡ ਹੋ ਗਿਆ, ਦਾਣਾ ਮੰਡੀ ਹੋ ਗਿਆ, ਜਿੰਨਾ ਵੀ ਸਿਸਟਮ ਸੀਗਾ, ਉਹ ਪੰਚਾਇਤ ਘਰ ਹੋ ਗਿਆ, ਉਹ ਇਹਨਾਂ ਦੇ ਕਾਰਜਕਾਲ ਵੇਲੇ ਬਣਿਆ ਸੀ। ਤੇ ਪਰ ਅੱਜ ਹੁਣ ਇਹ ਚੀਜ਼ ਵੇਖ ਕੇ ਬਹੁਤ ਮਾਣ ਮਹਿਸੂਸ ਹੁੰਦਾ ਜੀ, ਤੇ ਦੂਰੀ ਵਾਰ ਤੋਂ ਸਰਪੰਚ ਬਣਿਆ ਤੇ ਤੁਸੀਂ ਆ ਪਿੰਡ ਦਾ ਵਿਕਾਸ ਦੇਖ ਹੀ ਸਕਦੇ ਹੋ। ਇਸ ਥਾਂ ਤੇ ਬਹੁਤ ਬੁਰਾ ਹਾਲ ਹੁੰਦਾ ਸੀ। ਆਹ ਥਾਵਾਂ ਦੀਆਂ ਮੈਂ ਪਹਿਲਾਂ ਹੀ ਬਹੁਤ ਵੀਡੀਓ ਪਾਈਆਂ ਸੀ, ਤੇ ਇਹ ਥਾਵਾਂ ਤੇ ਜਦੋਂ ਵੀ ਕਿਸੇ ਦੇ ਪ੍ਰੋਗਰਾਮ ਹੋਣਾ, ਖੁਸ਼ੀ ਜਾਂ ਗਮੀ, ਤੇ ਜੇ ਮੀਂਹ ਪੈ ਜਾਣਾ ਤਾਂ ਆਹ ਜਿਹੜੀ ਫਿਰਨੀ ਸੀ ਬਹੁਤ ਬੁਰਾ ਹਾਲ ਸੀ, ਕੋਈ ਰਿਸ਼ਤੇਦਾਰ ਇੱਕ ਦੂਜੇ ਦੇ ਘਰਾਂ 'ਚ ਨਹੀਂ ਆ ਸਕਦੇ ਸੀ। ਤੇ ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ।
ਚਲੋ ਜੀ।